ਹਾਂਜੀ, ਹੁਣ ਪਹੁੰਚੇ ਜੀ ਗੁਰਦੁਆਰਾ ਸ਼੍ਰੀ ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਵਾਰਤਾਲਾਪ ਹੋਈ, ਸਿੱਧ ਗੋਸ਼ਟ ਹੋਈ ਸੀ। ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਆ ਇਸ ਤਰਫ ਸਿੱਧ ਹਨ ਜੀ। ਆ ਤੁਹਾਨੂੰ ਸਿੱਧਾਂ ਦੇ ਵੀ ਛੋਟੇ ਜਿਹੇ ਦਰਸ਼ਨ ਕਰਾ ਦਿੰਦੇ ਆ, ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਜੀ। ਇਹ ਹੈ ਜੀ ਉਹ ਸਿੱਧਾਂ ਦਾ ਸਥਾਨ ਜਿੱਥੇ ਸਿੱਧ ਹੋਏ ਹਨ। ਇਹ ਸਿੱਧਾਂ ਦਾ ਮੰਦਿਰ ਹੈ ਜੀ ਇਸ ਤਰਫ, ਤੇ ਦੂਜੇ ਪਾਸੇ ਆ ਮੰਦਿਰ ਹੈ ਜੀ ਸਿੱਧਾਂ ਦਾ। ਇਹ ਸਿੱਧ ਹੈ ਜੀ, ਆਪ ਜੀ ਦਰਸ਼ਨ ਕਰ ਰਹੇ ਹੋਵੋਗੇ, ਇਹ ਸਿੱਧਾਂ ਦਾ ਸਥਾਨ ਹੈ ਜੀ। ਤੇ ਆ ਦਰਸ਼ਨ ਕਰੋ ਜੀ ਸਿੱਧਾਂ ਦਾ ਸਥਾਨ। ਇਹ ਸਾਹਮਣੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਲ ਸਿੱਧਾਂ ਦੀ ਜੋ ਗੋਸ਼ਟੀ ਹੋਈ ਸੀ, ਉਹਦੇ ਆਪਾਂ ਦਰਸ਼ਨ ਕਰਨ ਹੁਣ ਜਾ ਰਹੇ ਹਾਂ ਜੀ ਸ਼੍ਰੀ ਅਚਲ ਸਾਹਿਬ ਜੀ ਦੇ। ਇੱਧਰ ਅਚਲੇਸ਼ਵਰ ਮੰਦਿਰ ਹੈ ਤੇ ਇੱਧਰ ਸ਼੍ਰੀ ਅਚਲ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ, ਉਹਦੇ ਆਪਾਂ ਦਰਸ਼ਨ ਕਰਦੇ ਹਾਂ ਜੀ। ਇੱਥੇ ਸ਼੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਝੰਡਾ ਸਿੰਘ ਜੀ ਤੇ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ, ਤੇ ਹੁਣ ਜੋ ਸੇਵਾ ਨਿਭਾ ਰਹੇ ਹਨ ਬਾਬਾ ਬਸਤਾ ਸਿੰਘ ਜੀ ਹਨ। ਸੋ ਇਹ ਆਪਾਂ ਦਰਸ਼ਨ ਕਰਦੇ ਹਾਂ ਜੀ ਸ਼੍ਰੀ ਅਚਲ ਸਾਹਿਬ ਜੀ। ਇੱਥੇ ਜੋ ਸਾਲਾਨਾ ਗੁਰਮਤਿ ਸਮਾਗਮ ਹੈ ਉਹ ਸਤਾਰਾਂ ਅਗਸਤ ਦਿਨ ਐਤਵਾਰ ਦਾ ਹੈ, ਯਾਨੀ ਕਿ ਤਕਰੀਬਨ ਦੋ ਕੁ ਦਿਨ ਬਾਅਦ ਹੈ ਜੀ। ਇਹ ਜਗ੍ਹਾ ਸਾਲੋ ਚਾਹਲ ਹੈ ਜੀ ਜਗ੍ਹਾ ਦਾ ਨਾਂ। ਕਰੋ ਜੀ, ਬਹੁਤ ਹੀ ਰਮਣੀਕ ਸਥਾਨ ਹੈ। ਗੁਰਦੁਆਰਾ ਸਾਹਿਬ ਦੇ ਅੰਗਣ 'ਚ ਵੜਦੇ ਹੀ ਬੇਰੀ ਦਾ ਰੁੱਖ ਹੈ ਜੀ। ਇਹ ਸਾਰਾ ਪਵਿੱਤਰ ਸਥਾਨ ਹੈ ਜੀ ਉਹ, ਜਿੱਥੇ ਸਿੱਧਾਂ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਦੀ ਵਾਰਤਾਲਾਪ ਹੋਈ ਸੀ। ਸਭ ਤੋਂ ਪਹਿਲਾਂ ਆਪਾਂ ਦੇਗ ਲੈ ਲੈਂਦੇ ਹਾਂ ਜੀ ਤੇ ਉਪਰੰਤ ਆਪਾਂ ਦੇਗ ਭੇਂਟ ਕਰਨ ਲਈ ਅੰਦਰ ਚੱਲਾਂਗੇ ਜੀ। ਹੁਣ ਦੇਗ ਦੇ ਕਾਊਂਟਰ ਹੈ ਜੀ, ਇੱਥੋਂ ਦੇਗ ਲੈ ਕੇ ਆਪਾਂ ਅੰਦਰ ਚੱਲਦੇ ਹਾਂ। ਹੁਣ ਆਪਾਂ ਦੇਗ ਲੈ ਲਈ ਹੈ ਜੀ ਤੇ ਦੇਗ ਲੈ ਕੇ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਫੋਟੋ ਖਿੱਚ ਲਓ।
ਪੂਰੀ ਰੱਖ ਲਾਂਗੇ ਲੈਣੀ ਆ।